ਹਾਂਜੀ, Marwari Indian horse championship Moga ਆਪਣੇ ਪਹਿਲੀ ਵਾਰੀ ਹੋਣ ਜਾ ਰਹੀ ਹੈ ਨਾ, ਉੱਤੇ ਲੈ ਕੇ ਚੱਲੇ ਹਾਂ ਆਪਾਂ ਆਪਣੇ ਦਿਲਜਾਨ ਨੂੰ, ਜਿਹੜਾ ਆਪਾਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਮੁਕਤਸਰ ਸਾਹਿਬ ਦੀ ਮੰਡੀ ਤੇ ਮਾਘੀ ਦੇ ਮੇਲੇ ਤੇ ਲੈ ਕੇ ਆਉਣਾ, ਪਰ ਇਹ ਆਪਾਂ ਇੱਥੇ ਉੱਥੇ ਵੀ ਲੈ ਕੇ ਚੱਲੇ ਹਾਂ। ਬਾਕੀ ਵੀਡੀਓ ਆਪਾਂ ਤੁਹਾਨੂੰ ਉੱਥੇ ਸ਼ੇਅਰ ਕਰਾਂਗੇ। ਤੇ ਇਹ ਚੜਾਉਂਦੇ ਦਾ ਸਾਥੋਂ ਤਾਂ ਨਹੀਂ ਬਣਿਆ, ਇਹ ਬੱਚਾ ਹਜੇ, ਤੇ ਤਾਂ ਕਰਕੇ ਇਹ ਤੋਂ ਨਾ ਵੀ ਪਹਿਲੀ ਵਾਰੀ ਚੜ੍ਹਨਾ ਸੀ ਇਹਨੇ ਟਰਾਲੀ ਤੇ, ਤਾਂ ਕਰਕੇ ਇਹਨੂੰ ਚੜਾਉਣ ਚੜਾਉਣਾ ਪੈਣਾ ਸੀ ਨਾਲ ਲੱਗ ਕੇ, ਤਾਂ ਕਰਕੇ ਇਹਨੂੰ ਆਪਾਂ ਨੂੰ ਉਹ ਵਾਲੀ ਵੀਡੀਓ ਨਹੀਂ ਬਣੀ। ਲਓ ਜੀ, ਪਹੁੰਚ ਚੁੱਕੇ ਸ਼ੋਅ ਤੇ। ਰਾਸਤੇ 'ਚ ਤਾਂ ਵੈਸੇ ਇਹਨੇ ਨਹੀਂ ਕੋਈ ਕੀਤੀ ਗੜਬੜੀ, ਤੇ ਹੋਪ ਕਰਦੇ ਆਂ ਵੀ ਆਉਣ ਲੱਗਾ ਵੀ ਨਾ ਕਰੇ, ਕਿਉਂਕਿ ਪਹਿਲੀ ਵਾਰ ਚੜ੍ਹਿਆ ਨਾ ਇਹ, ਜਾਂ ਤਾਂ ਹੋਵੇ ਵੀ ਜਾਨਵਰ ਚੜ੍ਹਦਾ ਹੀ ਰਹਿੰਦਾ ਵਾ ਟਰਾਲੀ ਟਰੂਲੀ ਤੇ। ਇੱਥੇ ਲੈ ਲੈਣਾ ਆਪਾਂ। ਚਲੋ ਜੀ, ਤਾਰੀਏ ਦਿਲਜਾਨ ਨੂੰ। ਲਓ ਜੀ, ਬਾਹਰ ਹੀ ਬਾਹਰ ਹੀ ਖੋਲ ਦਈਏ ਪਹਿਲਾਂ।
ਆਹ ਕਰ ਪਿੱਕੇ ਜਿਹੜੀਆਂ ਗਾਲਾਂ ਜਿਹੜੀਆਂ ਗਾਲਾਂ ਦੀਆਂ ਖੱਟੀਆਂ ਕੱਢ ਦੀ।
ਆ ਲੈ। ਦੋ ਰੱਸੇ ਪਾਏ ਸੀ ਇਹਦੇ ਆਪਾਂ, ਇੱਕ ਤਾਂ ਦੋ ਮਗਰ ਨੂੰ ਪਾਏ ਸੀ ਇੱਧਰ ਤੇ ਉੱਧਰ ਰੇਲੇ ਬੰਨੇ, ਤੇ ਦੋ ਹੀ ਮੂਹਰੇ ਪਾਏ ਸੀਗੇ।
ਮੈਂ ਗਾਣਾ ਤੁਰਦੀ ਆ ਗਾਣਾ ਤੁਰਾਂ ਮਾੜਾ ਥੋੜੀ ਗਾਂਹ ਕਰ ਦੇ।
ਆ ਚਾਬੀ ਲੈ ਲਓ। ਲਓ ਜੀ ਪਿੱਕੇ।
ਲਓ ਜੀ, ਹੁਣ ਤਾਰਨ ਲੱਗੇ ਸੀ ਇਹਨੂੰ ਥੱਲੇ ਆਪਾਂ।
ਇਧਰਲੇ ਪਾਸੋਂ ਹੱਥ ਨਹੀਂ ਹਾਂ ਲਗਾਮ ਮੈਂ ਪਾਇਆ ਨਹੀਂ ਪਾ ਲਾ। ਨਹੀਂ ਆਏ ਪਾ ਲਾ।
ਤਾਂ ਚੜ੍ਹ ਕੇ ਵਿਖਾਉਂਦੇ ਆਪਾਂ ਤੁਹਾਨੂੰ।
ਬੈਗ ਲੈ ਕੇ ਚੱਲ। ਇਹ ਵਿੱਚ ਇੱਥੇ ਹੱਥ ਰੱਖਣਾ।
ਲਓ
ਇੱਧਰ ਹੋਵੇ ਟੇਢਾ, ਇੱਧਰ ਸਾਈਡ ਤੇ ਆ ਕੇ ਜਿੱਥੇ ਮੈਂ ਖੜਦਾ।
ਲਓ ਲਓ ਜੀ, ਲਓ ਉੱਤਰ ਗਏ। ਮੂਹਰੋਂ ਦੀ ਚੱਲਦੇ ਆਂ ਇਹਦੇ ਆਪਾਂ। ਡਰ ਲੱਗ ਰਿਹਾ ਥੋੜਾ ਜਿਹਾ ਵੀ ਲੰਘੀਏ ਕਿੱਥੋਂ ਦੀ, ਪਰ ਕੋਈ ਨਹੀਂ, ਚੱਲਦੇ ਆਂ ਆਪਾਂ ਅੱਗੇ। ਇੱਧਰ ਨੂੰ ਹੀ ਆ ਲੈਂਦੀ ਇਹਨੂੰ। ਲਓ ਜੀ। ਪਟਾ। ਲਓ ਜੀ, ਇਸੇ ਬਹਾਨੇ ਅੱਗੇ ਵੀ ਆ ਗਏ ਆਪਾਂ। ਲਓ
ਕੱਪੜਾ
ਇਹ ਕਪੜਾ ਮੁਝੇ ਦੂਜੇ ਤੋਂ ਦੂਰ ਰੱਖ ਲਓ, ਉਹ ਲਿਆ।
ਦੇਖ,
ਗੋਲਡਨ ਰੌਕ ਦਾ ਫਾਰਮ ਕਹਾਂ ਹੈ? ਆਰੇ ਆਹੀ ਆ।
ਇਹ ਇੱਥੇ ਹੀ ਆ ਗੋਲਡਨ ਰੌਕ ਵੀ। ਹਾਂ, ਲਓ ਜੀ,
ਹੈ ਗੋਲਡਨ ਰੌਕ
ਹੁਣ ਇਹਨੂੰ ਕਿਹੜਾ ਇੱਥੇ ਆਪਾਂ ਰੈਡੀ ਰੂਡੀ ਕਰ ਲਈਏ ਤੇ ਫੇਰ ਆਪਾਂ ਤੁਹਾਨੂੰ ਗਾਂਹ ਲੈ ਕੇ ਚੱਲਾਂਗੇ ਜਦੋਂ, ਉਦੋਂ ਵੀ ਦਿਖਾਉਂਦੇ ਹਾਂ। ਹੋਰ ਵੀ ਬੰਦੇ ਪਹੁੰਚੇ ਆਪਣੇ ਲੈ ਕੇ,
ਉਹ ਆਪਾਂ ਕੋਈ ਜਾ ਕੇ ਉੱਥੇ ਕਰ ਲਵਾਂਗੇ ਗੱਲ।
ਦੋ ਆਏ ਆ ਇਹ ਬਾਈਆਂ ਦੇ। ਲਓ ਜੀ, ਹੁਣ ਆਪਾਂ ਲੈ ਕੇ ਚੱਲਦੇ ਹਾਂ ਅੱਗੇ ਇਹਨੂੰ।
ਉੱਚਾ ਬੜਾ ਡਾਲਾ।
ਲਓ ਜੀ, ਆ ਗਿਆ ਬਾਹਰ। ਅਸੀਂ
ਅਰੇ ਹਨੀ ਉੱਥੇ ਵਿੱਚ ਹੀ ਆ ਤੇ ਮਾੜਾ ਹਨੀ ਕੋਲੇ ਜਾਇਓ।
ਖੜ ਜੇ, ਮੈਂ ਚੱਲਦਾ ਨਾਲ। ਚਲੋ ਆਪਾਂ ਪਹਿਲਾਂ ਗਾਂਹ ਦਾ ਵੇਖ ਆਈਏ ਵੀ ਕਿੱਥੇ ਲੈ ਕੇ ਜਾਣਾ ਆਪਾਂ ਪਹਿਲਾਂ ਦਿਲਜਾਨ ਨੂੰ, ਤੇ ਫੇਰ ਲੈ ਚੱਲਾਂਗੇ। ਪਹਿਲਾਂ ਆਪਾਂ ਅੱਗੇ ਵੇਖ ਆਈਏ। ਲਓ ਜੀ, ਇੱਥੇ ਆ ਸ਼ੋਅ ਪੂਰਾ, ਇੱਥੋਂ ਪਤਾ ਕਰਦੇ ਹਾਂ ਆਪਾਂ।
ਔਰ ਬਾਈ ਜੀ, ਮਿਲਕ ਟੀਥ ਬੱਚੇ ਜਿਹੜੇ ਵਿੱਚ ਚੈੱਕ ਲੋ ਰਹਿ ਗਏ, ਉਹ ਲੈ ਆਓ ਅੰਦਰ। ਬਾਈ ਜੀ, ਮਿਲਕ ਟੀਥ ਵਛੇਰਾ ਜਿਹੜਾ ਰਹਿ ਗਿਆ ਵਿੱਚ ਚੈੱਕ ਉਹਨਾਂ ਨੂੰ ਅੰਦਰ ਲੈ ਆਓ।
ਲਓ ਜੀ, ਗਿਆ ਆਪਣਾ ਦਿਲਜਾਨ।
जहां भी है गुजरात से आए हुए हैंडलर मौरी, वो मंच पर संपर्क करें।
ਲਓ ਜੀ, ਫਾਈਨਲੀ ਪਹੁੰਚ ਹੀ ਗਿਆ ਆਪਣਾ ਦਿਲਜਾਨ।
ਕਿ ਗਰਾਊਂਡ ਨੂੰ ਖਾਲੀ ਕਰ ਦਿੱਤਾ ਜਾਵੇ, ਰਿੰਗ ਨੂੰ ਖਾਲੀ ਕਰ ਦਿੱਤਾ ਜਾਵੇ।
दो दांत बछेरों की प्रतियोगिता।
ਤੁਹਾਨੂੰ ਰਾਊਂਡ ਲੱਗਦਾ ਵੀ ਦਿਖਾਵਾਂਗੇ ਆਪਾਂ।
ਜਿਵੇਂ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਮੌਸਮ ਜਿਹੜਾ ਉਹ ਤਬਦੀਲ ਹੋ ਗਿਆ, ਕਿਤੇ ਤੁਹਾਨੂੰ ਸਰਦੀ ਨਾ ਲੱਗ ਜਾਏ।
ਤੇ ਜਿਹੜੀ ਵਿਚਲੀ ਵੀਡੀਓ ਸੀਗੀ ਆਪਾਂ, ਹੁਣ ਤਾਂ ਰਾਤ ਹੋ ਗਈ ਤੇ ਉਹ ਨਾ ਵਿਚਲੀ ਵੀਡੀਓ ਤਾਂ ਨਹੀਂ ਬਣੀ, ਉਹ 'ਚ ਅਸੀਂ ਖੜਾਈ ਰੱਖੇ ਘੋੜਿਆ, ਤਾਂ ਕਰਕੇ ਪਹਿਲਾਂ ਸਵੇਰ ਦਾ ਕਿਹਾ ਸੀਗਾ we ਸੁਬਾਹ ਹੋ ਜੂਗਾ ਇਹਨਾਂ ਦਾ ਟੂ ਥ੍ਰੀ ਟੂ ਥ੍ਰੀ ਵਾਲਿਆਂ ਦਾ, ਤੇ ਪਰ ਲੇਟ ਹੋ ਗਏ ਤਾਂ ਕਰਕੇ।
ਸੋ ਮੌਸਮ ਨੂੰ ਮੱਦੇਨਜ਼ਰ ਰੱਖਦੇ, ਕਿਉਂਕਿ ਅਸੀਂ ਤਾਂ ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ, ਸਾਡੀ ਰਿਕੁਐਸਟ ਦਾ ਅਸਰ ਨਹੀਂ ਹੋ ਰਿਹਾ, ਮੌਸਮ ਦਾ ਅਸਰ ਹੀ ਹੋ ਜਾਏਗਾ। ਸੋ I request to all ਕਿ ਕਾਈਂਡਲੀ ਗਰਾਊਂਡ ਨੂੰ ਖਾਲੀ ਕਰ ਦਿੱਤਾ ਜਾਵੇ।
ਹੁਣ ਆਪਾਂ ਇਹਦਾ ਰਾਊਂਡ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ,
हनी हनी चिड़क जी जहां भी है संपर्क करें। हनी जी,
ਆ ਰਿਹਾ ਆਪਣਾ ਦਿਲਜਾਨ।
याद ग्रेवाल भाई आपको याद कर रहे हैं।
I request to Honey Grewal, Honey ਜੀ ਯਾਦ ਗਰੇਵਾਲ ਜੀ ਨੂੰ ਮਿਲਣ।
ਵੈਸੇ ਹਨੇਰਾ ਕਾਫੀ ਹੋ ਗਿਆ, ਜੇ ਵੀਡੀਓ ਦੀ ਕੁਆਲਿਟੀ ਘੱਟ ਆਈ ਤਾਂ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ, ਕਿਉਂਕਿ ਸਾਨੂੰ ਵੀ ਨਹੀਂ ਸੀ ਪਤਾ ਵੀ ਇੰਨਾ ਹਨੇਰਾ ਹੋ ਜਾਊਗਾ, ਤੇ ਤਾਂ ਕਰਕੇ।
ਸੋ ਮੇਰੀ ਰਿਕੁਐਸਟ ਹੈ ਕਿ ਦੋ ਦਾੰਤ ਬਛੇਰੇ ਜਿਹੜੇ ਨੇ ਉਹ ਅੰਦਰ ਆ ਜਾਣ ਰਿੰਗ ਦੇ ਅੰਦਰ, ਕਿਉਂਕਿ ਜਲਦੀ ਤੋਂ ਜਲਦੀ ਅਸੀਂ ਇਹ ਇਵੈਂਟ ਜਿਹੜਾ ਉਹ ਸਟਾਰਟ ਕਰਨ ਵਾਲੇ ਹਾਂ। ਸਾਡੇ ਜੱਜਿਸ ਜਿਹੜੇ ਨੇ ਜਜਮੈਂਟ ਦੇ ਲਈ ਤਿਆਰ ਬਰ ਤਿਆਰ ਗਰਾਊਂਡ ਵਿੱਚ ਨੇ। ਸੋ ਰਿਕੁਐਸਟ ਹੈ ਦੋ ਦਾੰਤ ਬਛੇਰੇ, ਟੂ ਟੀਥ ਕੋਲਟ, ਇਹ ਸਾਡਾ ਜਿਹੜਾ ਨੈਕਸਟ ਇਵੈਂਟ ਹੈ ਉਹ ਸਟਾਰਟ ਹੋਣ ਵਾਲਾ ਹੈ। ਸੋ ਸਾਡੇ ਜਿਹੜੇ ਦੋ ਦੰਦ ਬਛੇਰੇ ਆ, ਉਹਨਾਂ ਦੇ ਮਾਲਕ ਉਹਨਾਂ ਨੂੰ ਨਾਲ ਲੈ ਕੇ ਅੰਦਰ ਆ ਰਹੇ ਹੈ, ਉਹਨਾਂ ਦੇ ਅਟੈਂਡੈਂਟ ਉਹਨਾਂ ਨੂੰ ਨਾਲ ਲੈ ਕੇ ਆ ਰਹੇ ਹੈ।
ਤੇ ਇਨਾਮ ਆਪਣੇ ਰਹੇ ਉਹ ਦੋ ਟਰੈਕਟਰ।
ਔਰ ਮੇਰੀ ਰਿਕੁਐਸਟ ਹੈ ਕਿ ਜਿਹੜੇ ਕੋਆਰਡੀਨੇਟ ਕਰ ਰਹੇ ਇਸ ਇਵੈਂਟ ਨੂੰ, ਉਹ ਕਾਈਂਡਲੀ ਦੱਸ ਦੇਣ ਕਿ ਕਿੰਨੀਆਂ ਐਂਟਰੀਜ਼ ਨੇ
ਇਹ ਮੇਰੇ ਸ਼ਾਇਦ ਮੇਰੇ ਖਿਆਲ ਨਾਲ ਇੱਕ ਇਹ ਮੇਅਰ ਨੂੰ ਦੇਣਾ ਵਾ ਤੇ ਇੱਕ ਆਸਟ੍ਰੇਲੀਅਨ ਨੂੰ, ਉਹਨਾਂ ਦਾ ਕੱਲ੍ਹ ਨੂੰ ਹੋਊਗਾ।
ਇਸ ਦੇ ਵਿੱਚ।
ਅੱਜ ਤਾਂ ਸੀਗਾ ਜਿੰਨੇ ਜਿਹੜੇ ਦੁੱਧ ਦੰਦ ਸੀਗੇ ਤੇ ਦੋ ਦੰਦ ਵਾਲਿਆਂ ਦੇ, ਅੱਜ ਉਹਨਾਂ ਦਾ ਸੀਗਾ।
ਟੂ ਟੀਥ ਕੋਲਟ ਟੋਟਲ ਕਿੰਨੀਆਂ ਐਂਟਰੀਜ਼ ਨੇ, ਉਹ ਸਾਡੇ ਨਾਲ ਕੋਆਰਡੀਨੇਟ ਕਰ ਲੈਣ, ਤਾਂ ਜੋ ਇਸ ਇਵੈਂਟ ਨੂੰ ਜਲਦੀ ਤੋਂ ਜਲਦੀ ਜਿਹੜਾ ਸਟਾਰਟ ਕਰਕੇ ਖਤਮ ਕੀਤਾ ਜਾ ਸਕੇ।
ਤੇ ਇੱਕ ਉਹ ਮੋਟਰਸਾਈਕਲ, ਉਹਨਾਂ ਚੋਂ ਆ ਗਿਆ ਲਓ ਜੀ, ਰਾਇਲ ਐਨਫੀਲਡ ਤੇ ਸਪਲੈਂਡਰ ਤੇ ਡੀਲੈਕਸ ਮੋਟਰਸਾਈਕਲ ਦੇਣੇ ਆ, ਇਹ ਆ ਇਨਾਮ। ਤੇ ਬਾਕੀ ਦਿਲਜਾਨ ਲਈ ਇਹ ਪਹਿਲਾ ਸ਼ੋਅ ਹੋ ਰਿਹਾ ਵਾ, ਤਾਂ ਕਰਕੇ ਥੋੜ੍ਹਾ ਬਹੁਤਾ ਜਾਨਵਰ ਘਬਰਾ ਵੀ ਜਾਂਦਾ। ਬਾਕੀ ਲਾਈਟਿੰਗ ਦਾ ਪ੍ਰੋਗਰਾਮ ਬਹੁਤ ਵਧੀਆ ਵਾ, ਲਾਈਟਿੰਗ ਦਾ ਸਿਸਟਮ ਬਹੁਤ ਵਧੀਆ, ਤਾਂ ਕਰਕੇ ਹੀ ਜਿੰਨੀ ਆਪਣੇ ਕੋਲੋਂ ਆਹ ਵੀਡੀਓ ਬਣ ਰਹੀ ਆ, ਇਹ ਲਾਈਟਿੰਗ ਕਰਕੇ ਹੀ ਬਣ ਰਹੀ ਆ ਵੀ ਲਾਈਟਸ ਹੈਗੀਆਂ ਜ਼ਿਆਦਾ ਤੇ ਵਧੀਆ ਘੋੜੇ ਦਿਖ ਰਹੇ ਆ, ਲਾਈਟਿੰਗ ਕਰਕੇ ਹੀ ਆ ਰਹੀ ਆ ਵਧੀਆ ਵੀਡੀਓ। ਹੁਣ ਲੱਗਣ ਜਾ ਰਿਹਾ ਰਾਊਂਡ। ਉਹ ਖੜਾ ਦਿਲਜਾਨ। ਇਹ ਟਰਾਲੀ 'ਚ ਵੀ ਆਪਦੇ ਨਾਲ ਭਾਲਦਾ ਇੱਕ ਬੰਦਾ। ਇਹ ਜਦੋਂ ਲੈ ਕੇ ਆਂਦਾ ਸੀ ਆਪਾਂ ਨਵਾਂ ਨਵਾਂ, ਉਦੋਂ ਇਹ ਬਹੁਤ ਔਖਾ ਆ। ਅੱਜ ਆਪਾਂ ਇਹਦੇ ਨਾਲ ਖੜ੍ਹ ਕੇ ਆਏ ਆ ਪੂਰੇ ਰਾਹ ਦੇ ਵਿੱਚ, ਤੇ ਤਾਂ ਕਰਕੇ ਹੁਣ ਇਹ ਅੱਜ ਇਹਨੇ ਬਿਲਕੁਲ ਵੀ ਦਿੱਕਤ ਨਹੀਂ ਕੀਤੀ। ਹੋਪ ਕਰਦੇ ਹਾਂ ਵੀ ਜਾਣ ਲੱਗਾ ਵੀ ਨਾ ਕਰੂਗਾ, ਕਿਉਂਕਿ ਆਪਾਂ ਨੂੰ ਇੱਥੇ ਹੀ ਸਾਢੇ ਛੇ ਤਾਂ ਹੋਣ ਹੀ ਹੋ ਗਏ ਆ ਤੇ ਹਜੇ ਹਜੇ ਇਹ ਸ਼ੁਰੂ ਨਹੀਂ ਹੋਇਆਗਾ, ਤਾਂ ਕਰਕੇ ਹੁਣ ਆਪਾਂ ਨੂੰ ਟਾਈਮ ਕਾਫੀ ਹੋ ਜਾਣਾ ਵਾ।
ਸੋ ਮੇਰੀ ਰਿਕੁਐਸਟ ਹੈ ਹਨੀ ਜੀ, ਹਨੀ ਜੀ ਨੂੰ ਰਿਕੁਐਸਟ ਹੈ ਕਿ ਕਾਈਂਡਲੀ ਮੰਚ ਦੇ ਕੋਲ ਪਹੁੰਚਣ।
ਤੇ ਹੋਪ ਕਰਦੇ ਹਾਂ ਵੀ ਰਾਤ ਨੂੰ ਨਾ ਕੋਈ ਖਰਾਬੀ ਕਰੇ। ਆਪਾਂ ਇੱਥੋਂ ਕੋਈ ਤਰਪਾਲ ਲੈ ਲਾਂਗੇ ਵੀ ਜਿਹਦੇ ਕਰਕੇ ਹਵਾ ਨਹੀਂ ਲੱਗੂਗੀ ਜ਼ਿਆਦਾ ਟਰਾਲੀ 'ਚ। ਲਓ, ਇਹ ਅੰਦਰ ਜਾਣ ਦੀ ਪਰਮਿਸ਼ਨ ਹੈ ਨਹੀਂ ਸੀਗੀ, ਨਹੀਂ ਤਾਂ ਆਪਾਂ ਅੰਦਰ ਜਾ ਕੇ ਬਣਾਉਣੀ ਸੀ ਵੀਡੀਓ। ਹੁਣ ਜੱਜ ਆਏ ਆਪਣੇ ਦਿਲਜਾਨ ਕੋਲ। ਉਹ ਦੇਖੋ, ਆਹ ਦੇਖੋ, ਲਓ ਜੀ,
ના સકા, ધીરે ધીરે હો એમ.
ਉਹ।
ਔਰ ਆਪਣਾ ਦਿਲਜਾਨ ਉਹ ਇਹ ਦਿਖਾਉਣਾ ਮੈਂ, ਇਹ ਆ ਵੇ ਰਿਹਾ ਇੱਥੇ। ਇਹ ਅੰਦਰ ਜਾਣ ਦੀ ਪਰਮਿਸ਼ਨ ਹੈ ਨਹੀਂ ਸੀਗੀ, ਨਹੀਂ ਤਾਂ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਣਾ ਸੀ ਚੰਗੀ ਤਰ੍ਹਾਂ।
ਸੋ ਸਾਡੇ ਟੂ ਟੀਥ ਕਾਲਟ ਇਵੈਂਟ ਦੇ ਆਨਰੇਬਲ ਜੱਜਿਸ, ਉਹਨਾਂ ਦੇ ਨਾਮ ਅਨਾਉਂਸ ਕਰਨ ਜਾ ਰਹੇ ਹਾਂ।
ਬਾਕੀ ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਵੀ ਕੁਝ ਸੋਚ ਕੇ ਹੀ ਕਿਹਾ ਹੋਵੇਗਾ ਵੀ ਅੰਦਰ ਆਉਣਾ ਨਹੀਂ ਅਲਾਊਗਾ।
ਸੋ ਮੇਰੀ ਉਹਨਾਂ ਨੂੰ ਰਿਕੁਐਸਟ ਹੈ ਕਿ ਕਾਈਂਡਲੀ ਉਹ ਗਰਾਊਂਡ ਦੇ ਵਿੱਚ ਆ ਜਾਣ, ਰਿੰਗ ਦੇ ਵਿੱਚ ਆ ਜਾਣ ਤਾਂ ਜੋ।
ਤੇ ਜੀ ਕੋਲ ਹੀ ਪਹੁੰਚ ਗਏ ਦਿਲਜਾਨ ਦੇ ਆਪਾਂ। ਉੱਥੋਂ ਸਹੀ ਨਹੀਂ ਸੀ ਦਿਖ ਰਿਹਾ ਆਪ ਨੂੰ ਵੀ ਤੇ ਵੀਡੀਓ ਵੀ ਨਹੀਂ ਸੀ ਸਹੀ ਆ ਰਹੀ।
टैग नंबर छह, टैग नंबर छह आगे ले आइए।
ਲਾਈਟ ਹੋਣ ਚੱਲੀ ਆ। ਲਓ
ਦੱਸ ਕੇ ਕਰਨਾ।
छह, टैग नंबर तैयालीस, चौबीस और उनचालीस तैयार रहे।
ਲਓ ਜੀ,
तैयालीस, चौबीस और उनचालीस तैयार रहे।
ਹੁਣ ਛੇਤੀ ਹੀ ਲੱਗੂ ਰਾਊਂਡ ਸ਼ਾਇਦ ਤਾਂ, ਕਿਉਂਕਿ ਸਾਰੇ ਤਾਂ ਘੋੜੇ ਚੈੱਕ ਕਰ ਲਿਆ ਜੱਜਿਸ ਨੇ ਤੇ ਹੁਣ ਬਸ ਰਾਊਂਡ ਲੱਗਣ ਵਾਲਾ ਬਾਕੀ ਆ ਤੇ ਉਹ ਲੱਗ ਜੂ ਹੁਣ।
Forty three, forty three.
ਬਾਕੀ ਹੁਣ ਤੁਹਾਨੂੰ ਜਦੋਂ ਰਾਊਂਡ ਲੱਗੂਗਾ ਉਦੋਂ ਦਿਖਾਉਂਦੇ ਆ। ਤੇ ਫਿਲਹਾਲ ਤਾਂ ਹੁਣ ਹਜੇ ਤਾਂ ਖੜ੍ਹੇ ਹੀ ਆ, ਅਸੀਂ ਵੀ ਵੇਟ ਕਰ ਰਹੇ ਹਾਂ ਵੀ ਕਦੋਂ ਰਾਊਂਡ ਲੱਗੇ।